ਹੇARING ਤੁਸੀਂ ਕਿਉਂ ਕਰਵਾ ਰਹੇ ਹੋ बार-बार 1.5 ਸਾਲ ਹੇARING ਤੇ ਹੇARING ਹੇARING ਤੇ ਹੇARING ਕੋ ਫਾਇਦੇ ਜਵਾਨ ਦੀ ਛੁੱਟੀ ਇੰਨੀ ਘਟ ਹੁੰਦੀ ਹੈ ਕਿ ਉਹਨੂੰ ਕਚੈਰੀਆਂ ਦੇ ਚੱਕਰ ਨਹੀਂ ਮਾਰਨੇ ਚਾਹੀਦੇ ਤੇ ਅੱਜ ਸਾਨੂੰ ਭੁਖ ਹੜਤਾਲਾਂ ਤੇ ਬੈਠਣਾ ਪੈ ਰਿਹਾ ਸਾਡੀ ਫੈਮਿਲੀ ਨੂੰ ਲੈ ਕੇ ਇਹ 99 ਵਿੱਚ ਸੈਲਰ ਲਗਿਆ ਸੀ ਸੁਰਜਨ ਭਾਣ ਦਾ ਸੈਲਰ ਸੀ ਉਹ ਬੰਦੇ ਤੋਂ ਨਹੀਂ ਚੱਲਿਆ ਬੰਦ ਹੋ ਗਿਆ ਸੈਲਰ ਇਹ ਪੂਰਾ ਬਿਜਲੀ ਭਾਅ ਦਾ ਡਾਕੂਮੈਂਟ ਹੈ ਇਹ ਇਹਦੀਆਂ ਮਸ਼ੀਨ ਦੇ ਬੇਲਾ ਜਿੰਨੇ ਤੋਂ ਮਸ਼ੀਨਾਂ ਲੈ ਕੇ ਆਇਨੇ 2024 ਚ ਨਵਾਂ ਲਾਇਆ ਕਨੈਕਸ਼ਨ ਇਹ ਕੋ ਸਿੱਖ ਬੰਦਾ ਯਾਰ ਬੋਲ ਰਿਹਾ ਕਿ ਮੈਂ ਪਾਠ ਪੜ੍ਹ ਕੇ ਆਇਆ ਮੈਂ ਤੁਹਾਡੇ ਨਾਲ ਗਲਤ ਨਹੀਂ ਕਰਾਂਗਾ ਕਿ ਮੈਂ ਇੱਕ ਸਬਸਿਡੀ ਲੈਣੀ ਹੈ ਸਰਕਾਰ ਤੋਂ ਮੇਰਾ ਬਹੁਤ ਪੈਸਾ ਖਰਚ ਹੋ ਚੁੱਕਿਆ ਹੈ ਮੇਰੇ ਭਰਾ ਦੇ ਉਸ ਟਾਈਮ ਬੱਚਾ ਹੋਇਆ ਲੜਕਾ ਹੋਇਆ ਉਹ ਬੱਚੇ ਨੂੰ ਸਾਹ ਦੀ ਪ੍ਰੋਬਲਮ 10 ਤੋਂ 12 ਦਿਨ ਅਸੀਂ ਦੋਨੋਂ ਮਾਨਸਾ ਰਹੇ ਰਜਨੀ ਸਿੱਧੂ ਹਸਪੀਟਲ ਵਿੱਚ ਅਸੀਂ ਪ੍ਰਦੂਸ਼ਣ ਐਸ ਡੀ ਐਮ ਸਾਹਿਬ ਕਹਿੰਦੇ ਲਾਸਟ ਤੇ ਪ੍ਰਦੂਸ਼ਣ ਬੋਰਡ ਕੋਲ ਜਾਓ ਪ੍ਰਦੂਸ਼ਣ ਬੋਰਡ ਬਠਿੰਡਾ ਕੋਲ ਜਾਂਦੇ ਆ ਉਹ ਕਹਿੰਦੇ ਆ ਪਟਿਆਲੇ ਜਾਓ ਪਟਿਆਲੇ ਵਾਲਿਆਂ ਕੋਲ ਜਾਂਦੇ ਆ ਉਹ ਕਹਿੰਦੇ ਤੁਸੀਂ ਬਠਿੰਡੇ ਜਾਓ ਇਸੇ ਚੱਕਰ ਚ 35 ਤੋਂ 40 ਚੱਕਰ 35 ਤੋਂ 40 ਚੱਕਰ ਸਾਡੇ ਲਗਵਾਏ ਗਏ ਫਿਰ ਵੀ ਐਸ ਡੀ ਐਮ ਸਾਹਿਬ ਨੇ ਵੀ ਸਾਡਾ ਨੰਬਰ ਮੇਰਾ ਨੰਬਰ ਬਲੌਕ ਲਿਸਟ ਚ ਪਾਇਆ ਹੋਇਆ ਸੀ ਮੈਂ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਿਹਾ ਹਾਂ ਤੁਹਾਨੂੰ ਕੋਈ ਪਰੇਸ਼ਾਨ ਕਰ ਰਿਹਾ ਕੋਈ ਤੁਹਾਨੂੰ ਆਪ ਆਪ ਸਭ ਦੇ ਲਈ ਵਰਤ ਰਿਹਾ ਜਰੂਰ ਬਲੌਕ ਕਰੋ ਜੀ ਮੈਂ सोनू ਸਿੰਘਾ ਮੈਂ ਪ੍ਰਸ਼ਾਸਨ ਜੋ ਕਿਸੇ ਪ੍ਰਸ਼ਾਸਨ ਦੀ ਕੋਈ ਨਲਾਕੀ ਹੈ ਇਹ ਜਿਹੇ ਜੋ ਸਾਨੂੰ ਇਸ ਜਗ੍ਹਾ ਤੇ ਆਉਣਾ ਪੈ ਰਿਹਾ ਨੇ ਇੱਕ ਫੌਜ ਦਾ ਜਵਾਨ ਹੈ ਕੋਈ ਨੀ ਕਰ ਲੋ ਕਰ ਲੋ ਫੌਜ ਦੇ ਜਵਾਨ ਨੂੰ ਇੱਕ ਮਤਲਬ ਕਿ ਬਾਰਡਰ ਤੇ ਹੋਣਾ ਚਾਹੀਦਾ ਹੈ ਜਾਂ ਆਪਣੀ ਫੈਮਿਲੀ ਕੋਲ ਹੋਣਾ ਚਾਹੀਦਾ ਇਸ ਟਾਈਮ ਕਿਉਂਕਿ ਸਾਡੀ ਛੁੱਟੀ ਬਹੁਤ ਘੱਟ ਹੁੰਦੀ ਹੈ ਇਹ ਸਾਰੇ ਲੋਕ ਸਮਝਦੇ ਹੋਣੇ ਆਪਣੇ ਆਮ ਜਨਤਾ ਸਮਝਦੇ ਹੋਣੇ ਕਿ ਫੌਜ ਦੇ ਜਵਾਨ ਦੀ ਛੁੱਟੀ ਇੰਨੀ ਘੱਟ ਹੁੰਦੀ ਹੈ ਕਿ ਉਹਨੂੰ ਕਚਹਿਰੀਆਂ ਦੇ ਚੱਕਰ ਨਹੀਂ ਮਾਰਨੇ ਚਾਹੀਦੇ ਕਿ ਅੱਜ ਸਾਨੂੰ ਪੁਖ ਹੜਤਾਲਾਂ ਤੇ ਬੈਠਣਾ ਪੈ ਰੇ ਸਾਡੀ ਫੈਮਿਲੀ ਨੂੰ ਲੈ ਕੇ 1 ਮਹੀਨਾ ਸਾਡਾ ਇਹੀ ਸਾਡੀ ਫੈਮਿਲੀ ਨਾਲ ਇਹੀ ਟਾਈਮ ਹੁੰਦਾ ਸਾਡਾ ਸਪੈਨ ਕਰਨ ਦਾ ਪਰ ਇਹ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਨਲਾਕੀ ਹੈ ਕਿ ਸਾਨੂੰ ਇਸ ਜਗ੍ਹਾ ਤੇ ਆਉਣਾ ਪਿਆ ਤੇ ਇਹ ਮੈਂ ਪੂਰਾ ਮੁੱਦਾ ਸਮਝਾ ਦਿੰਨਾ ਕੀ ਹੈ ਇਹ ਮੁੱਦਾ 99 ਵਿੱਚ ਇੱਥੇ ਇੱਕ ਸੈਲਰ ਸੀ ਬੁੜਲਾਡੇ ਵਿੱਚ ਹੀ ਕਿ 99 ਵਿੱਚ ਆ ਤੁਸੀਂ ਦੇਖੋ ਉਸ ਤੋਂ ਬਾਅਦ ਕਿੰਨੀ ਹਮਾਰੀ ਆਪਣੀ ਜਨਸੰਖਿਆ ਵਧੀ ਹੈ ਤੇ 99 ਦਾ ਜੋ ਚੀਜ਼ ਹੈ ਉਹਨੂੰ ਦੇਖਣ ਤੋਂ ਬਿਨਾ ਆਪਾਂ ਕਿਸੇ ਨੂੰ ਕੋਈ ਮਤਲਬ ਕਿ ਪਾਸ ਕਰ ਰਹੇ ਆ ਅੱਗੇ ਕੋਈ ਵੀ ਡਿਪਾਰਟਮੈਂਟ ਹੈ 99 ਚੀਜ਼ ਨੂੰ ਦੇਖੇ ਬਿਨਾ ਪਾਸ ਕਰ ਰਿਹਾ ਹੈ ਇਹ 99 ਵਿੱਚ ਸੈਲਰ ਲੱਗਿਆ ਸੀ ਸੁਰਜਨ ਭਾਨ ਦਾ ਸੈਲਰ ਸੀ ਉਹ ਬੰਦੇ ਤੋਂ ਨਹੀਂ ਚੱਲਿਆ ਬੰਦ ਹੋ ਗਿਆ ਸੈਲਰ ਉਹ ਬੰਦੇ ਨੇ ਮਸ਼ੀਨਾ ਪਟਤੀਆਂ ਇਹਦੇ ਵਿੱਚੋਂ ਬਿਜਨੀ ਕਲੈਕਸ਼ਨ ਕੱਟਿਆ ਗਿਆ ਜੋ ਬਿਜਲੀ ਕਨੈਕਸ਼ਨ ਸੀ ਉਹ ਕੱਟਿਆ ਗਿਆ 2014 ਦੇ ਵਿੱਚ ਕਿਸੇ ਆਦਰ ਬੰਦੇ ਨੂੰ ਉਹਨੇ ਸੇਲ ਕਰ ਦਿੱਤਾ ਉਹ ਜਗਾ 2014 ਦੇ ਵਿੱਚ ਸੇਲ ਕਰ ਦਿੱਤਾ ਸੇਲ ਵੀ ਇਸ ਤਰੀਕੇ ਨਾਲ ਕੀਤਾ ਗਿਆ ਕਿ ਉਸ ਦੀ ਰਜਿਸਟਰੀ ਹੈ ਜੋ ਪਲੇਨ ਤੌਰ ਤੇ ਜਿੱਦਾਂ ਆਪਾਂ ਪਲਾਟ ਤੌਰ ਤੇ ਰਜਿਸਟਰੀ ਕਰਾਉਨੇ ਆ ਨਹਿਰੀ ਜ਼ਮੀਨ ਦੇ ਤੌਰ ਤੇ ਉਹ ਰਜਿਸਟਰੀ ਕਰਵਾਈ ਗਈ ਕਿ ਡਾਕੂਮੈਂਟਾਂ 'ਚ ਉਹ ਪਲੇਨ ਹੋ ਗਿਆ ਬਾਈ ਮੈਂ ਪਲੇਨ ਦੇ ਤੌਰ ਤੇ ਰਜਿਸਟਰੀ ਕਰਾ ਰਿਹਾ ਕਿਉਂਕਿ ਟੈਕਸ ਵਗੈਰਾ ਹੁੰਦਾ ਨਾ ਜੇ ਆਪਾਂ ਉਸੇ ਤਰੀਕੇ ਨਾਲ ਰਜਿਸਟਰੀ ਕਰਾਉਣਾ ਟੈਕਸ ਜ਼ਿਆਦਾ ਲੱਗਦਾ ਕਿਤੇ ਨਾ ਕਿਤੇ ਟੈਕਸ ਦੀ ਵੀ ਇਹ ਚੋਰੀ ਹੋ ਰਹੀ ਹੈ 420 ਹੋ ਰਹੀ ਹੈ ਤੇ ਅਸੀਂ ਉਸੇ ਜਗ੍ਹਾ ਤੇ 2014 ਦੇ ਵਿੱਚ ਨਾਲ ਪਲਾਟ ਲਏ ਕਿਉਂਕਿ ਸਾਨੂੰ ਅਸੀਂ ਦੋ ਮੁਲਾਜ਼ਮ ਆ ਸਰਕਾਰੀ ਨੌਕਰੀ ਕਰਦੇ ਆ ਏਡਾ ਦਿਮਾਗ ਸਾਡਾ ਵੀ ਹੈ ਕਿ ਅਸੀਂ ਕਿਸੇ ਸੈਲਰ ਦੇ ਲਾਗੇ ਪਲਾਟ ਲੈ ਕੇ ਮਕਾਨ ਨਹੀਂ ਬਣਾ ਸਕਦੇ ਕਿਉਂਕਿ ਅਸੀਂ ਪੂਰੇ ਫੈਮਿਲੀ ਰਹਿਣਾ ਸਾਡੇ ਬੱਚਿਆਂ ਨੇ ਰਹਿਣਾ ਸਾਡੇ ਬੱਚਿਆਂ ਦਾ ਭਵਿੱਖ ਹੈ ਇੱਕ ਫੌਜੀ ਬੰਦਾ ਆਪਣੀ ਫੈਮਿਲੀ ਲਈ ਨੌਕਰੀ ਕਰਦਾ ਹੈ ਕਿ ਜਾਂ ਦੇਸ਼ ਲਈ ਨੌਕਰੀ ਕਰਦਾ ਹੈ ਫੈਮਿਲੀ ਤੇ ਦੇਸ਼ ਦੋਨੇ ਫੌਜੀ ਬੰਦੇ ਨੂੰ ਜ਼ਰੂਰੀ ਹੁੰਦੀਆਂ ਨੇ ਕਿ ਸਾਡੇ ਬੱਚਿਆਂ ਦਾ ਭਵਿੱਖ ਅਸੀਂ ਬਰਬਾਦ ਨਹੀਂ ਕਰ ਸਕਦੇ ਅਸੀਂ ਓ ਨਾਲ ਹੀ ਉਹਦੇ ਪਲਾਟ ਲਿਆ 14 ਵਿੱਚ ਅਸੀਂ 17 ਦੇ ਵਿੱਚ ਉੱਥੇ ਮਕਾਨ ਬਣਾ ਲਿਆ ਉੱਥੇ ਰਹਿਣ ਸੇਰਾ ਕਰ ਲਿਆ ਆਪਣਾ 17 18 19 20 21 22 ਸਾਡੀ ਫੈਮਿਲੀ ਬਹੁਤ ਖੁਸ਼ੀ-ਖੁਸ਼ੀ ਰਹਿ ਰਹੀ ਸੀ ਉਸ ਜਗ੍ਹਾ ਤੇ ਕਿਉਂਕਿ ਸਾਨੂੰ ਉੱਥੇ ਕੋਈ ਵੀ ਪ੍ਰੋਬਲਮ ਨਹੀਂ ਆਈ ਪੂਰਾ ਸ਼ਾਂਤ ਮਾਹੌਲ ਸੀ ਤੇ 22 ਵਿੱਚ ਇਹ ਬੰਦੇ ਨੇ ਜਿਹੜੇ ਬੰਦੇ ਨੇ ਉਹ ਲਿਆ ਸੀ ਪਲਾਟ ਨਾਲ ਲੱਗ ਮਾ ਖਾਲੀ ਬਿਲਡਿੰਗ ਲਈ ਸੀ 22 ਵਿੱਚ ਉਹ ਬੰਦੇ ਨੇ 99 ਵਾਲੇ ਡਾਕੂਮੈਂਟ ਦਿਖਾ ਕੇ ਪ੍ਰਦੂਸ਼ਣ ਬੋਰਡ ਤੋਂ ਉਹਨੂੰ ਰੀਨਿਊ ਕਰਵਾਇਆ ਗਿਆ ਅਸੀਂ ਉਹਦੇ ਡਾਕੂਮੈਂਟ ਕਢਵਾਏ 99 ਵਾਲੇ ਡਾਕੂਮੈਂਟ ਔਰ ਪ੍ਰਦੂਸ਼ਣ ਬੋਰਡ ਨੇ ਬਿਨਾ ਸਰਵੇ ਕੀਤੇ ਕਿ ਉਸ ਨੂੰ ਜ਼ਮੀਨੀ ਤੌਰ ਤੇ ਨਹੀਂ ਦੇਖਿਆ ਕਿ 99 ਵਿੱਚ ਤੱਕ ਆਪ ਵੀ ਪਬਲਿਕ ਬੋਕਟ ਸੀ 99 ਤੋਂ ਆਪਾਂ ਕਿਦਾਂ ਕੰਪੇਅਰ ਕਰ ਸਕਦੇ ਆ ਉਹ ਚੀਜ਼ ਨੂੰ ਕਿ ਆਪਾਂ ਉਹਨੂੰ ਰਿਨਿਊ ਕਰਵਾ ਰਹੇ ਆ ਤੇ ਉਹਨੇ ਦੇਖਣ ਤੋਂ ਬਿਨਾ ਹੀ ਉਸਨੂੰ ਰਿਨਿਊ ਕਰ ਦਿੱਤਾ ਪਤਾ ਨਹੀਂ ਪੈਸੇ ਦੇ ਜ਼ੋਰ ਤੇ ਰਿਨਿਊ ਕੀਤਾ ਕਿਸ ਮੁੱਦੇ ਤੇ ਰਿਨਿਊ ਕੀਤਾ ਸਾਨੂੰ ਇਸ ਗੱਲ ਦਾ ਨਹੀਂ ਖਰਾਸਾ ਤੇ ਬਾਈ ਚ ਲਾਇਆ 23 ਵਿੱਚ ਇਹਨੇ ਮਸ਼ੀਨਾਂ ਲਿਆਂਦੀਆਂ ਪੂਰੀਆਂ ਮਸ਼ੀਨਾਂ ਲਿਆਉਣ ਤੋਂ ਬਾਅਦ ਇਹ ਬੰਦੇ ਨੇ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਅਸੀਂ ਇਹਨੂੰ ਬੰਦੇ ਨੂੰ ਬੋਲਿਆ ਕਿ ਬਾਈ ਸਾਡਾ ਮਕਾਨ ਹੈ ਸਾਡਾ ਸਾਰਾ ਕੁਝ ਬਰਬਾਦ ਹੋ ਜਾਣਾ ਇਹਦੇ ਨਾਲ ਜੇ ਤੂੰ ਇਹ ਚੀਜ਼ ਕਰ ਰਿਹਾ ਕਿ ਅਸੀਂ ਰਹਿਣਾ ਇੱਥੇ ਤੇ ਇਹ ਜੋ ਮਾਲਕ ਇਹਦਾ ਸੈਲਰ ਮਾਲਕ ਜਿਹੜਾ ਹੁਣ ਇਸ ਟਾਈਮ ਸੈਲਰ ਲਾਇਆ ਇਹਨੇ ਉਹ ਸਾਡੇ ਘਰ ਆਉਂਦਾ ਸਾਡੇ ਘਰ ਆ ਕੇ ਕਹਿੰਦਾ ਕਿ ਮੈਂ ਤਾਂ ਵਾਹਿਗੁਰੂ ਦਾ ਪਾਠ ਕਰਕੇ ਆ ਕਿ ਗੁਰਸਿੱਖ ਬੰਦਾ ਇੱਕ ਫੌਜੀ ਬੰਦੇ ਤੇ ਪੱਗ ਬੰਨਣ ਦਾ ਇੱਕ ਇੰਨਾ ਕੁ ਪ੍ਰਭਾਵ ਹੁੰਦਾ ਸਾਡੇ ਜੋ ਫੌਜ ਫੌਜ ਚ ਕੀ ਤੁਹਾਨੂੰ ਪੱਗ ਬੰਦੇ ਵਾਲਾ ਦਿਖੇ ਜੇ ਨਾ ਕਿ ਪੱਗ ਬੰਨੀ ਆ ਉਹ ਬੰਦੇ ਨੇ ਕਿ ਗੁਰਸਿੱਖ ਬੰਦਾ ਆਪਣੇ ਆਪ ਵਿਸ਼ਵਾਸ ਦੀ ਲਾਇਰ ਹੋ ਰਿਆਂਦੀ ਹੈ ਇੱਕ ਕਿ ਗੁਰਸਿੱਖ ਬੰਦਾ ਯਾਰ ਬੋਲ ਰਿਹਾ ਕਿ ਮੈਂ ਪਾਠ ਪੜ੍ਹ ਕੇ ਆਇਆ ਮੈਂ ਤੁਹਾਡੇ ਨਾਲ ਗਲਤ ਨਹੀਂ ਕਰਾਂਗਾ ਕਿ ਮੈਂ ਇੱਕ ਸਬਸਿਡੀ ਲੈਣੀ ਹੈ ਸਰਕਾਰ ਤੋਂ ਮੇਰਾ ਬਹੁਤ ਪੈਸਾ ਖਰਚ ਹੋ ਚੁੱਕਿਆ ਹੈ ਮੈਂ ਇਹ ਓਨਲੀ ਕੈਮਰੇ ਤੇ ਨਹੀਂ ਬੋਲ ਰਿਹਾ ਬਾਈ ਯਾਰ ਰਿਕਾਰਡ ਸਾਡੇ ਕੋਲ ਹੈ ਇਸ ਬੰਦੇ ਦਾ ਇਹ ਬੋਲਦੇ ਹੋਏ ਕਹਿੰਦਾ ਸਬਸਿਡੀ ਲੈਣੀ ਹੈ ਸਬਸਿਡੀ ਲੈ ਕੇ ਮੈਂ ਇਹਨੂੰ ਮਸ਼ੀਨਾ ਮਸ਼ੀਨਾ ਪੱਟ ਦੇਵਾਂਗਾ ਅਸੀਂ ਚੱਲ ਇਸ ਦੇ ਇੱਕ ਸੈਨਿਕ ਹੋਣ ਦੇ ਨਾਤੇ ਵੀ ਚੱਲ ਕਿਸੇ ਦਾ ਭਲਾ ਹੋ ਰਿਹਾ ਹੈ ਅਸੀਂ ਇਸ ਨੂੰ ਵਿੱਚ ਠੀਕ ਹੈ ਮੇਰੇ ਕੋਈ ਗੱਲ ਨਹੀਂ ਠੀਕ ਹੈ ਉਸ ਤੋਂ ਬਾਅਦ ਇਹ ਬੰਦਾ ਉਹ ਚੀਜ਼ ਨੂੰ ਚਲਾ ਵੀ ਲੈਂਦਾ ਹੈ ਚਲਾ ਲੈਂਦਾ ਹੈ ਚਲਾਉਣ ਤੋਂ ਬਾਅਦ ਉਹਦੇ ਛਿਲਕੇ ਦਾ ਮੂੰਹ ਸਾਡੇ ਘਰ ਵੱਲ ਹੀ ਕਰ ਦਿੰਦਾ ਜਿੱਦਾਂ ਦੁਸ਼ਮਣੀ ਹੋਵੇ ਇੱਕ ਏਦਾਂ ਤਰੀਕੇ ਨਾਲ ਉਹਦਾ ਪੂਰਾ ਜਿੰਨਾ ਕੂੜਾ ਕਰਕਟ ਸਾਡੇ ਘਰ ਵੱਲ 2024 ਚ ਆਣਾ ਸ਼ੁਰੂ ਹੋ ਜਾਂਦਾ ਸਾਡੇ ਬੱਚਿਆਂ ਨੂੰ ਬਿਮਾਰੀਆਂ ਮੇਰੇ ਭਰਾ ਦੇ ਉਸ ਟਾਈਮ ਬੱਚਾ ਹੋਇਆ ਲੜਕਾ ਹੋਇਆ ਉਹ ਬੱਚੇ ਨੂੰ ਸਾਹ ਦੀ ਪ੍ਰੋਬਲਮ 10 ਤੋਂ 12 ਦਿਨ ਅਸੀਂ ਦੋਨੋਂ ਮਾਨਸਾ ਰਹੇ ਰਜਨੀ ਸਿੱਧੂ ਹਸਪੀਟਲ ਵਿੱਚ ਕਿ ਉਹਨੂੰ ਬੱਚੇ ਨੂੰ ਸਾਹ ਦੀ ਪ੍ਰੋਬਲਮ ਹੋ ਰਹੀ ਹੈ ਡਾਕਟਰ ਸਾਹਿਬ ਨੇ ਖੁਦ ਬੋਲਿਆ ਕਿ ਭਾਈ ਇਹਨੂੰ ਗਡਸ਼ਟ ਤੋਂ ਦੂਰ ਰੱਖੋ ਇਹ ਨਿੱਕਾ ਬੱਚਾ ਹੈ ਇਹਨੂੰ ਪ੍ਰੋਬਲਮ ਫਿਰ ਤੋਂ ਪੂਰੀ ਉਮਰ ਪ੍ਰੋਬਲਮ ਆਣੀ ਹੈ ਇਹਨੂੰ ਉਹਨੂੰ ਅਸੀਂ ਉਸ ਚੱਕਰ ਦੇ ਵਿੱਚ ਮੇਰੇ ਭਰਾ ਦੀ ਬੈਫੀ ਨੂੰ ਉਹਦੇ ਨਾਲ ਭੇਜਿਆ ਗਿਆ ਕੁਝ ਟਾਈਮ ਲਈ ਕਿ ਬੱਚਾ ਥੋੜਾ ਵੱਡਾ ਹੋਵੇ ਕਦੇ ਅਸੀਂ ਮੇਰੀ ਮਾਂ ਨੂੰ ਭੇਜਦੇ ਹਾਂ ਮੇਰੀ ਮਾਤਾ ਵੀ 70% ਪੈਰਾਲਾਈਜ਼ ਨੇ ਚੱਲ ਪੈਰ ਨਹੀਂ ਸਕਦੇ ਤੇ ਉਹ ਬੰਦੇ ਫਿਰ ਅਸੀਂ लास्ट ਤੇ ਕੀ ਕੀਤਾ ਕਿ ਸਾਨੂੰ ਕੋਈ ਹਥਿਆਰ ਨਹੀਂ ਲੱਭਿਆ ਅਸੀਂ ਐਸ ਡੀ ਐਮ ਸਾਹਿਬ ਕੋਲ ਆਏ ਜੀ ਐਸ ਡੀ ਐਮ ਸਾਹਿਬ ਸਾਡਾ ਹੱਲ ਕਰੋ ਸਾਡੇ ਘਰ ਇਹ ਪ੍ਰੋਬਲਮ ਹੋ ਰਹੀ ਹੈ ਸਾਡਾ ਹੱਲ ਕਰੋ ਐਸ ਡੀ ਐਮ ਸਾਹਿਬ ਤੋਂ ਮਿਲ ਕੇ ਗਏ ਅਸੀਂ ਫਿਰ ਸਿੱਧਾ ਡੀ ਸੀ ਸਾਹਿਬ ਚਾਲ ਕੋਲ ਚੱਲ ਗਏ ਅਸੀਂ ਆਖਿਆ ਕਿ ਡੀ ਸੀ ਸਾਹਿਬ ਸੁਣਨਗੇ ਐਸ ਐਸ ਪੀ ਨਾਨਕ ਸਾਹਿਬ ਦੇ ਟਾਈਮ ਡੀ ਸੀ ਸਾਹਿਬ ਹੋਰ ਸੀ ਉਸ ਟਾਈਮ 2024 ਦੇ ਵਿੱਚ ਉਹ ਡੀ ਸੀ ਸਾਹਿਬ ਨੂੰ ਮਿਲੇ ਪ੍ਰੋਪਰ ਅਸੀਂ ਯੂਨੀਫਾਰਮ ਪਾ ਕੇ ਮਿਲੇ ਕਿ ਇੱਕ ਮਹਿਕਮੇ ਦਾ ਬੰਦਾ ਸਾਡੇ ਸਰਕਾਰੀ ਡਿਪਾਰਟਮੈਂਟ ਸਾਡਾ ਵੀ ਆ ਕੇ ਸੁਣੇਗਾ ਕਿ ਇੱਕ ਫੌਜ ਦੇ ਪ੍ਰਤੀ ਆਪਣੀ ਹਮਦਰਦੀ ਦਿਖਾਏਗਾ ਕਿ ਹਾਂ ਕਿ ਬਾਈ ਯਾਰ ਬੰਦੇ ਸਹੀ ਹੈ ਕਿ ਅਗੇ ਧਿਆਨ ਰੱਖੇਗਾ ਵੀ ਕੁਝ ਗਲਤ ਨਾ ਹੋ ਜਾਈ ਇਹਨਾਂ ਨਾਲ ਪਰ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਹਨਾਂ ਨੇ ਮਾਰਕ ਕਰਤੀ ਐ ਐਸਡੀਐਮ ਸਾਹਿਬ ਨੂੰ ਡੇਢ ਸਾਲ ਤੱਕੇ ਖਾ ਰਹੇ ਆ ਐਸਡੀਐਮ ਸਾਹਿਬ ਕੋਲ ਆਂਦੇ ਆ ਛੁੱਟੀ ਹੇਅਰ ਐ ਤੁਹਾਡੀ ਹੀਅਰਿੰਗ ਐ ਪੇਸੀ ਐ ਤੁਹਾਡੀ ਆਏ ਭਾਈ ਜੀ ਇਹਦਾ ਪ੍ਰਦੂਸ਼ਨ ਬੋਰਡ ਰਿਪਲਾਈ ਦੇਵੇਗਾ ਤੇ ਤੁਹਾਡੇ ਕੋਲ ਹੀਅਰਿੰਗ ਕਿਉਂ ਹੋ ਰਹੀ ਐ ਸਾਡੀ ਜਦੋਂ ਪ੍ਰਦੂਸ਼ਨ ਬੋਰਡ ਨੇ ਰਿਪਲਾਈ ਦੇਣਾ ਪ੍ਰਦੂਸ਼ਨ ਬੋਰਡ ਕੋਲ ਹੀ ਭੇਜੋ ਸਾਨੂੰ ਹੇARING ਤੁਸੀਂ ਕਿਉਂ ਕਰਵਾ ਰਹੇ ਹੋ ਬਾਰ-ਬਾਰ 1.5 ਸਾਲ ਹੇARING ਤੇ ਹੇARING ਹੇARING ਤੇ ਹੇARING ਤੇ ਵਿੱਚ ਦੀ ਫੇਰ 1.5 ਸਾਲ ਤੋਂ ਬਾਅਦ ਇੱਕ ਰਿਪਲਾਈ ਆਉਂਦਾ ਪ੍ਰਦੂਸ਼ਣ ਬੋਰਡ ਦੇ ਅਧਿਕਾਰੀ ਵਿਜਿਟ ਕਰਦੇ ਆ ਉਸ ਜਗ੍ਹਾ ਤੇ ਉਸ ਜਗ੍ਹਾ ਤੇ ਉਹਨੂੰ ਚੈੱਕ ਕਰਕੇ ਜਾਂਦੇ ਆ ਪ੍ਰੋਪਰ ਉਹਦੇ ਵਿੱਚ ਲਿਖਿਆ ਹੋਇਆ ਪ੍ਰੋਪਰ ਕਿ ਇਹ ਜਗ੍ਹਾ ਇਸ ਦੇ ਲਾਇਕ ਨਹੀਂ ਹੈ ਬਲੌਂਗਣਾ ਕਰਦੇ ਪਾਏਗੇ ਬਲੌਂਗਣਾ ਕਰ ਰਿਹਾ ਇਹ ਪ੍ਰਦੂਸ਼ਣ ਦੀ ਇਸ ਨੂੰ ਰੱਦ ਕੀਤਾ ਜਾਂਦਾ ਤੇ 3-4 ਮਹੀਨਿਆਂ ਬਾਅਦ ਕਿਉਂਕਿ ਜੋ ਅੱਗੇ ਵਾਲਾ ਬੰਦਾ ਹੈ ਨਾ ਬਹੁਤ ਹੀ ਅਮੀਰ ਬੰਦਾ ਹੈ 3 4 ਉਹਦੇ ਪਲਾਡੇ ਵਿੱਚ ਸਕੂਲ ਨੇ ਪੈਟਰੋਲ ਪੰਪ ਨੇ ਜ਼ਮੀਨ ਹੈ 200 ਕਿਲਾ ਅਸੀਂ ਇੱਕ ਸੈਨਿਕਾਂ ਅਸੀਂ ਆਪਣੀ ਤਨਖਾਹ ਦੇ ਸਹਾਰੀ ਆਪਣਾ ਪਰਿਵਾਰ ਦਾ ਗੁਜ਼ਾਰਾ ਕਰਨਾ ਸਾਡੇ ਕੋਲੇ ਕੋਈ ਜ਼ਮੀਨ ਨਹੀਂ ਗਰੀਬ ਹੋਣ ਦੇ ਨਾਤੇ ਸਾਡੀ ਜਮਾਨ ਨੂੰ ਬਾਰ ਬਾਰ ਦਬਾਇਆ ਗਿਆ ਦਬਾਇਆ ਗਿਆ ਬਾਰ ਬਾਰ ਦਬਾਇਆ ਗਿਆ ਅਸੀਂ ਪ੍ਰਦੂਸ਼ਣ ਐਸ ਡੀ ਐਮ ਸਾਹਿਬ ਕਹਿੰਦੇ ਲਾਸਟ ਦੇ ਪ੍ਰਦੂਸ਼ਣ ਬੋਰਡ ਕੋਲ ਜਾਓ ਪ੍ਰਦੂਸ਼ਣ ਬੋਰਡ ਬਠਿੰਡਾ ਕੋਲ ਜਾਂਦੇ ਆ ਉਹ ਕਹਿੰਦੇ ਆ ਪਟਿਆਲੇ ਜਾਓ ਪਟਿਆਲੇ ਵਾਲਿਆਂ ਕੋਲ ਜਾਂਦੇ ਆ ਉਹ ਕਹਿੰਦੇ ਤੁਸੀਂ ਬਠਿੰਡੇ ਜਾਓ ऐसे चक्कर च 35 ਤੋਂ 40 ਚੱਕਰ 35 ਤੋਂ 40 ਚੱਕਰ ਸਾਡੇ ਲਗਵਾਏ ਗਏ ਸ਼ਾਇਦ ਪ੍ਰਦੂਸ਼ਣ ਬੋਰਡ ਦੀ ਕਮੇਟੀ ਮੈਡਮ ਹੈ ਮੈਡਮ ਦਾ ਨਾਮ ਸੁਮਿਤਾ ਰਾਣੀ ਸੁਮਿਤਾ ਰਾਣੀ ਸੁਮਿਤਾ ਰਾਣੀ ਜੀ ਨੇ ਸ਼ਾਇਦ ਅੱਜ ਵੀ ਸਾਡਾ ਨੰਬਰ ਬਲੌਕ ਲਿਸਟ ਤੇ ਹੈ ਤੇ ਐਸ ਡੀ ਐਮ ਸਾਹਿਬ ਨੇ ਵੀ ਇਹ ਉਹੀ ਨੇ ਐਸ ਡੀ ਐਮ ਉਸ ਦਿਨ ਤੋਂ ਜੀ ਸਰ ਸੇਮ ਐਸ ਡੀ ਐਮ ਸਾਹਿਬ ਨੇ ਐਸ ਡੀ ਐਮ ਸਾਹਿਬ ਨੇ ਵੀ ਸਾਡਾ ਨੰਬਰ ਮੇਰਾ ਨੰਬਰ ਬਲੌਕ ਲਿਸਟ ਚ ਪਾਇਆ ਹੋਇਆ ਸੀ ਮੈਂ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਿਹਾ ਹਾਂ ਤੁਹਾਨੂੰ ਕੋਈ ਪ੍ਰੇਸ਼ਾਨ ਕਰ ਰਿਹਾ ਕੋਈ ਤੁਹਾਨੂੰ ਆਪ ਆਪ ਸਭ ਦੇ ਲਈ ਵਰਤ ਰਿਹਾ ਜ਼ਰੂਰ ਬਲਾਕ ਕਰੋ ਜੇ ਤੁਹਾਨੂੰ ਕੋਈ ਲਗਾਤਾਰ ਵਾਰ-ਵਾਰ ਕਾਲ ਕਰ ਰਿਹਾ ਹੈ ਜ਼ਰੂਰ ਬਲਾਕ ਕਰੋ ਪਰ ਜੇ ਕੋਈ ਸੈਨਿਕ ਆਪਣੀ ਤਕਲੀਫ ਦੱਸ ਰਿਹਾ ਹੈ ਪਲੀਜ਼ ਉਹਦਾ ਨੰਬਰ ਬਲਾਕ ਨਾ ਕਰੋ ਅਸੀਂ ਸਰਹੱਦਾਂ ਤੇ ਬੈਠੇ ਹੋਨੇ ਆ ਸਾਡੇ ਕੋਲੇ ਇੱਕ ਹੀ ਜਰੀਆ ਹੈ ਫੋਨ ਕਿ ਫੋਨ ਜਰੀਏ ਸਾਡੀ ਅਸੀਂ ਤੁਹਾਨੂੰ ਤਕਲੀਫ ਦੱਸ ਸਕਦੇ ਆ ਜੇ ਤੁਸੀਂ ਉਹ ਨੰਬਰ ਬਲਾਕ ਕਰ ਦੋਗੇ ਤੇ ਉਹ ਅਸੀਂ ਪ੍ਰੋਬਲਮ ਕਿੱਦਾਂ ਦੱਸਣੀ ਹੈ ਅੱਜ ਕਿਵੇਂ ਮਹਿਸੂਸ ਹੁੰਦਾ ਵੀ ਇੱਕ ਪਾਸੇ ਸਰਹੱਦਾਂ ਦੀ ਰਾਖੀ ਕਰਦੇ ਸੀ ਆਪਦੀ ਹੱਕਾਂ ਲਈ ਇੱਥੇ ਲੜਨਾ ਪੈ ਰਿਹਾ ਸਾਨੂੰ ਬਹੁਤ ਹੀ ਇਸ ਗੱਲ ਦੀ ਸ਼ਰਮਿੰਦਗੀ ਹੋ ਰਹੀ ਹੈ ਕੀ ਸਾਡੇ ਅਸੀਂ ਇਹ ਨਹੀਂ ਸੋਚ ਰਹੇ ਕਿ ਹੱਕਾਂ ਲਈ ਲੜ ਰਹੇ ਆ ਸਾਡੀ ਵਜ੍ਹਾ ਨਾਲ ਇੱਥੇ ਪੁਲਿਸ ਪ੍ਰਸ਼ਾਸਨ ਵੀ ਪ੍ਰੇਸ਼ਾਨ ਹੋ ਰਿਹਾ ਆ ਆਮ ਜਨਤਾ ਵੀ ਪ੍ਰੇਸ਼ਾਨ ਹੋ ਰਹੀ ਹੋਣੀ ਵਿੱਚ ਨਾ ਵਿੱਚ ਕਿਤੇ ਨਾ ਕਿਤੇ ਅਸੀਂ ਇੱਕ ਇੱਕ ਸੈਨਿਕ ਇਦਾਂ ਹੁੰਦਾ ਕਿ ਉਹ ਹਰ ਬੰਦੇ ਬਾਰੇ ਸੋਚਦਾ ਕਿ ਸਾਡੇ ਏਰੀਏ ਦਾ ਹਰ ਬੰਦਾ ਸੁਖੀ ਰਹੇ ਖੁਸ਼ ਰਹੇ ਜੇ ਉਹਨੂੰ ਕਿਤੇ ਆਫ ਡਿਊਟੀ ਵੀ ਰਸਤੇ 'ਚ ਵੀ ਕੁਝ ਇਦਾਂ ਦੀ ਚੀਜ਼ ਮਿਲਦੀ ਆ ਉਹਦੇ ਵੀ ਉਹ ਬੰਦਾ ਹੈਲਪ ਕਰਦਾ ਇੱਕ ਸੈਨਿਕ ਤੇ ਇੱਕ ਮੈਂ ਹੋਰ ਗੱਲ ਦੱਸਣੀ ਚਾਹੁੰਨਾ ਪ੍ਰਸ਼ਾਸਨ ਨੂੰ ਭਗਵੰਤ ਮਾਨ ਸਰਕਾਰ ਨੂੰ ਕੀ ਹਿਅਰਿੰਗ ਹੁੰਦੀ ਆ ਮੈਂ ਇਹ ਚੀਜ਼ ਜੋ ਚੀਜ਼ ਦੇਖੀ ਹੈ ਨੋਟਿਸ ਕੀਤੀ ਹੈ ਮੈਂ ਉਸੇ ਮੁੱਦੇ ਬਾਰੇ ਗੱਲ ਕਰਾਂਗਾ ਕਿ ਜਦੋਂ ਹਿアリング ਹੁੰਦੀ ਹੈ ਉਸੇ ਲਾਈਨ ਵਿੱਚ ਹਿアリング ਦੀ ਲਾਈਨ ਵਿੱਚ ਇੱਕ ਕਾਤਲ ਖੜਾ ਹੈ ਇੱਕ ਚੋਰ ਖੜਾ ਹੈ ਇੱਕ ਡਾਕੂ ਖੜਾ ਹੈ ਉਸੇ ਲਾਈਨ ਵਿੱਚ ਇੱਕ ਫੌਜ ਦਾ ਜਵਾਨ ਖੜਾ ਹੈ ਆਪਣੇ ਘਰ ਦੇ ਹੱਕਾਂ ਲਈ ਲੜਨ ਵਾਲਾ ਜੋ ਤੀਸਰਾ ਪਾਸਨ ਦੇਖਣੇ ਵਾਲਾ ਉਹਨੂੰ ਨਹੀਂ ਪਤਾ ਇਹਦੀ ਕੀ ਪ੍ਰੋਬਲਮ ਹੈ ਉਹਦੀ ਨਜ਼ਰ 'ਚ ਸਾਡਾ ਜੋ ਸਾਡੀ ਜੋ ਆਪਣੇ ਉੱਚਾ ਉਪੱਧੀਆਂ ਦੁਨੀਆਂ ਦੇ ਵਿੱਚ ਉਹ ਡਾਊਨ ਹੁੰਦੀ ਹੈ ਕਿਤੇ ਨਾ ਕਿਤੇ ਦੁਨੀਆਂ ਨੂੰ ਦੇਖਣ ਵਾਲੇ ਨੂੰ ਇਹ ਲੱਗਦਾ ਕੀ ਪਤਾ ਨਹੀਂ ਭਾਈ ਇਹਨੇ ਕੀ ਕਾਂਡ ਕੀਤਾ ਕੀ ਕਰ ਦਿੱਤਾ ਕਿ ਇਹ ਮੈਂ ਇਹ ਕਹਿਣਾ ਚਾਹੁੰਦਾ ਜੋ ਸਿਵਲ ਮੁੱਦੇ ਹੈ ਜਿੱਦਾਂ ਘਰ ਦਾ ਮੁੱਦਾ ਉਹਨਾਂ ਦਾ ਲੱਗੋ ਕੁਝ ਬਣਾਇਆ ਜਾਵੇ ਜੋ ਇਹ ਕ੍ਰਿਮੀਨਲ ਮੁੱਦੇ ਹੈ ਇਹਨਾਂ ਦਾ ਕੋਈ ਲਾਇਨ ਵਗੈਰਾ ਅਲੱਗ ਕੀਤੀ ਜਾਵੇ ਤੇ ਮੈਂ ਬੇਨਤੀ ਕਰਦਾ ਬਾਰ-ਬਾਰ ਸਭ ਨੂੰ ਕਿ ਸਾਡੀ ਹੈਲਪ ਕਰੋ ਜੇ ਮੁੱਦਾ ਨਾ ਸਾਡੀ ਹੈਲਪ ਹੋਈ ਤਾਂ ਇਹ ਸੰਘਰਸ਼ ਅਸਲ ਵਿੱਚ ਕੰਟੀਨਿਊ ਜਾਰੀ ਰਹੂਗਾ ਤੇ ਸਾਡੀਆਂ ਜਥੇਬੰਦੀਆਂ ਸੈਨਿਕ ਸਭ ਜਥੇਬੰਦੀਆਂ ਸਾਡੇ ਨਾਲ ਨੇ ਮੈਂ ਸਾਰੀਆਂ ਜਥੇਬੰਦੀਆਂ ਦਾ ਦਿলো ਧੰਨਵਾਦ ਕਰਦਾ ਤੇ ਪੱਤਰਕਾਰ ਵੀਰਾਂ ਦਾ ਵੀ ਦਿলো ਧੰਨਵਾਦ ਕਰਦਾ ਅਗਲਾ ਕੀ ਰਹੂਗਾ ਮਤਲਬ ਉਹਨਾਂ ਨਾਲ ਗੱਲ ਹੋਈ ਐ ਐਸ ਡੀ ਐਮ ਨਾਲ ਜਾਂ ਪ੍ਰਸ਼ਾਸਨ ਨਾਲ ਕਿਸੇ ਤਰ੍ਹਾਂ ਹਾਂ ਜੀ ਤੱਕ ਸਾਡੀ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਨਹੀਂ ਹੋਈ ਹਾਂ ਗੱਲਬਾਤ ਹੁੰਦੀ ਐ ਹਾਂ ਡੀ ਸੀ ਸਾਹਿਬ ਦੀ ਕੋਲ ਆਈ ਸੀ ਸਾਨੂੰ ਕਿ 11 ਵਜੇ ਮਿਲਣਾ ਅਸੀਂ ਐਕਚੁਅਲੀ 10 ਵਜੇ ਦਾ ਟਾਈਮ ਰੱਖ ਚੁੱਕੇ ਸੀ ਤੇ ਜੋ ਮੇਰੇ ਪੰਜਾਬ ਦੇ ਵਾਸੀ ਐ ਜਿੰਨੇ ਮੇਰੀਆਂ ਸਸਥਾ ਮਾਨੇ ਜਿਨੇ ਮੇਰੇ ਨਾਲ ਜੁੜਨ ਵਾਲੇ ਲੋਕ ਨੇ ਮੈਂ ਉਹਨਾਂ ਦਾ ਦਿਲ ਦੁਖੀ ਨਹੀਂ ਕਰਨਾ ਚਾਹੁੰਦਾ ਕਿ ਮੈਂ ਉੱਥੇ ਨਾ ਪੁੱਜਾਂ ਮੈਂ ਡੀਸੀ ਸਾਹਿਬ ਕੋਲ ਚਲਾ ਜਾਵਾਂ ਇਸ ਲਈ ਮੈਂ ਇਹ ਫੈਸਲਾ ਮੈਂ ਸੌਰੀ ਮੰਗਦਾ ਡਿਪਾਰਟਮੈਂਟ ਤੋਂ ਕਿ ਮੈਂ ਨਹੀਂ ਜਾ ਪਾਇਆ ਹਾਂ ਜਿੱਦਾਂ ਮੈਨੂੰ ਮੇਰੇ ਜਥੇਬੰਦੀਆਂ ਜਿੱਦਾਂ ਮੇਰੇ ਨਾਲ ਖੜਨ ਵਾਲੇ ਮੇਰੇ ਸੱਜਣ ਨੇ ਉਹਦਾ ਕਹਿਣਗੇ ਮੈਂ ਕਰਾਂਗਾ ਤੇ ਮੈਂ ਸੱਚ ਔਰ ਹੱਕ ਦੀ ਲੜਾਈ ਲੜਦਾ ਰਹਾਂਗਾ ਇਹਨਾਂ ਵੱਲੋਂ ਇੱਕ ਪਿਛਲੇ ਸਾਲ ਇੱਕ ਐਸਡੀਐਮ ਕੋਰਟ ਦੇ ਵਿੱਚ ਹੀ ਇੱਥੇ ਕੇਸ ਫਾਈਲ ਕੀਤਾ ਗਿਆ ਸੀਗਾ ਕਿ ਇੱਕ ਸ਼ੈੱਲਰ ਹੈਗਾ ਜਿਹੜਾ ਜੋ ਇਹਨਾਂ ਦਾ ਘਰ ਦੇ ਨੇੜੇ ਹੈ ਉੱਥੇ ਉਹ ਪ੍ਰਦੂਸ਼ਣ ਫਲਾ ਰਿਹਾ ਹੈਗਾ ਉਸ ਸਬੰਧੀ ਕਿਉਂਕਿ ਇਹ ਕੇਸ ਪੋਲੂਸ਼ਨ ਕੰਟਰੋਲ ਬੋਰਡ ਤੇ ਫੂਡ ਐਂਡ ਸਪਲਾਈ ਵਿਭਾਗ ਨਾਲ ਸੰਬੰਧਿਤ ਸੀ ਉਹਨਾਂ ਨੂੰ ਭੇਜਿਆ ਗਿਆ ਉਹਨਾਂ ਵੱਲੋਂ ਆਪਣੀਆਂ ਪੜਤਾਲਾਂ ਕੀਤੀਆਂ ਗਈਆਂ ਪੜਤਾਲਾਂ ਤੋਂ ਜੋ ਰਿਪੋਰਟਸ ਆਈਆਂ ਉਸ ਦੇ ਆਧਾਰ ਤੇ ਇਹ ਕੇਸ ਜਿਹੜਾ ਹੈਗਾ ਨਵੰਬਰ 2024 ਦੇ ਵਿੱਚ ਫਾਈਲ ਕਰ ਦਿੱਤਾ ਗਿਆ ਸੀਗਾ ਸਰ ਉਹਨਾਂ ਦਾ ਕਹਿਣਾ ਵੀ ਅਸੀਂ ਬਾਰ-ਬਾਰ ਮਤਲਬ ਜਿਹੜਾ ਗੱਲਬਾਤ ਹੋਈ ਤੇ ਪਰ ਕੋਈ ਨਤੀਜੇ ਤੇ ਨਹੀਂ ਨਿਕਲ ਰਹੇ ਸਾਰੀਆਂ ਰਿਪੋਰਟਾਂ ਜਿਹੜੀਆਂ ਉਹਨਾਂ ਦੀਆਂ ਬਣੀਆਂ ਇਹਨਾਂ ਕੋਲ ਪ੍ਰੂਫ ਵੀ ਨਹੀਂ ਕਿ ਉਹ ਸਾਰਾ ਕਿਤੇ ਫੇਕ ਸਿਸਟਮ ਦੇ ਹਿਸਾਬ ਨਾਲ ਸੈਟ ਅਪ ਕੀਤਾ ਹੈ ਦੇਖੋ ਕਿਉਂਕਿ ਬੇਸਿਕਲੀ ਪੋਲੂਸ਼ਨ ਕੰਟਰੋਲ ਬੋਰਡ ਤੇ ਫੂਡ ਐਂਡ ਸਪਲਾਈਟ ਮੈਕਮ ਨਾਲ ਸਿਰ ਕੰਸਰਨਡ ਹੋ ਇਸ ਲਈ ਉਹਨਾਂ ਤੋਂ ਰਿਪੋਰਟਾਂ ਲਈਆਂ ਗਈਆਂ ਨੇ ਤੇ ਇਹ ਕੋਰਟ ਮੈਟਰ ਹੈਗਾ ਜਿਸ ਦਾ ਫੈਸਲਾ ਉਹਨਾਂ ਦੇ ਵੀ ਬਧਾਰਤ ਕੀਤਾ ਗਿਆ ਪਰ ਜੇ ਸੈਟੀਸਫਾਈਡ ਨਹੀਂ ਹੈਗੇ ਤਾਂ ਅਪੀਲ ਵੀ ਕਰ ਸਕਦੇ ਸੀਗੇ ਉਸ ਦੇ ਅਗੇਂਸਟ ਨਵੰਬਰ 24 ਦਾ ਫੈਸਲਾ ਹੋਇਆ ਹੈ ਪਰ ਇਸ ਤੋਂ ਬਾਅਦ ਇਹਨਾਂ ਨੂੰ ਡੀ ਸਾਹਿਬ ਨੇ ਵੀ ਬੁਲਾਇਆ ਸੀਗਾ ਮਰ ਗਿਆ ਅੱਜ ਦਾ ਵੀ ਸੀਗਾ ਟਾਈਮ ਪਰ ਇਹ ਗਏ ਨਹੀਂ ਸ਼ਾਇਦ ਉੱਥੇ ਤੇ ਇਸ ਲਈ ਜੇ ਸੈਟੀਸਫਾਈਡ ਨਹੀਂ ਹੈਗੇ ਨਾ ਤਾਂ ਉਹ ਤੇ ਚੈਨਲ ਹੈਗੇ ਨੇ ਉੱਥੇ ਉਹ ਜਾ ਸਕਦੇ ਨੇ ਜੋ ਜਿਹੜੇ ਜਿਹੜੇ ਮੈਕਮੇ ਕਨਸਰਨ ਨੇ ਉਹਨਾਂ ਦੇ ਨਾਲ ਫਿਰ ਦੁਬਾਰਾ ਤੋਂ ਇਨਕੁਆਇਰੀ ਵੀ ਹੋ ਸਕਦੀ ਹੈਗੀ ਸੋ ਜੇ ਉਸ ਪਦਰਤੇ ਡੀ ਸਾਹਿਬ ਕੋਲ ਜਾ ਕੇ ਦੁਬਾਰਾ ਕਿਉਂਕਿ ਡੀ ਸਾਹਿਬ ਨੇ ਇਨਫੈਕਟ ਇਨਵਾਈਟ ਕੀਤਾ ਹੋਇਆ ਹੈ ਇਹਨਾਂ ਨੂੰ ਪ੍ਰੌਕਸ ਦੇ ਲਈ ਬਾਰੀ ਸਰ ਜਿਵੇਂ ਡੇਢ ਸਾਲ ਹੋ ਗਏ ਜੀ ਕੋਈ ਮਤਲਬ ਇਨਕੁਆਰੀਆਂ ਹੋਈਆਂ ਇਸ ਦੇ ਵਿੱਚ ਕੀ ਬਿਲਕੁਲ ਹੋਈਆਂ ਇਨਕੁਆਰੀ ਮਤਲਬ ਕਿਸ ਤਰੀਕੇ ਨਾਲ ਨਹੀਂ ਉਹਦੇ ਵੱਲੋਂ ਤਾਂ ਠੀਕ ਹੈ ਜੀ ਰਿਪੋਰਟ ਤਾਂ ਹੀ ਫਾਈਲ ਹੋਇਆ ਸੀਗਾ ਸਾਰੀਆਂ ਪ੍ਰੋਪਰ ਇਨਕੁਆਰੀਆਂ ਇਹਨਾਂ ਦੀਆਂ ਹੋਈਆਂ ਨੇ ਪੀਪੀਸੀਬੀ ਨੇ ਕੋਈ ਟੀਮਸ ਵੀ ਬਣਾ ਕੇ ਭੇਜੀਆਂ ਸੀਗੀਆਂ ਜਿਨ੍ਹਾਂ ਦੀ ਉੱਥੋਂ ਤੁਸੀਂ ਡਿਟੇਲ ਵੀ ਪਤਾ ਕਰ ਸਕਦੇ ਹੋ ਉਹਦੇ ਬੇਸ ਤੇ ਹੀ ਜਿਹੜਾ ਇਹ ਇਸ ਦਾ ਫੈਸਲਾ ਲਿਆ ਗਿਆ ਸੀ ਇਹਨਾਂ ਦਾ ਕਹਿੰਦਾ ਵੀ 2014 ਦੇ ਵਿੱਚ ਕਨੈਕਸ਼ਨ ਕੱਟ ਹੋ ਗਿਆ ਸੀ ਫਿਰ ਉਸ ਤੋਂ ਬਾਅਦ ਵੀ ਫੈਕਟਰੀ ਇਹ ਡਿਪਾਰਟਮੈਂਟ ਦੱਸ ਸਕਦਾ ਜੀ ਫੂਡ ਐਂਡ ਸਪਲਾਈ ਡਿਪਾਰਟਮੈਂਟ ਇਹ ਉਹਨਾਂ ਦੇ